ਮਾਨਯੋਗ ਡੀਏ ਸਾਹਿਬ ਫਿਰੋਜ਼ਪੁਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਵਿਰਿੰਦਰ ਸਿੰਘ ਬਰਾੜ ਉਹਨਾਂ ਦੀ ਰਹਿਨਮਾਈ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੀ ਪੁਲਿਸ ਵੱਲੋਂ ਵਧੀਆ ਕੰਮ ਜਿਹੜਾ ਕੀਤਾ ਗਿਆ ਜਿਸ ਦੇ ਤਹਿਤ ਮੁਖ ਅਫਸਰ ਥਾਣਾ ਰਣੀ ਵਾਲਾ ਮਨੀਸ਼ ਕੁਮਾਰ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਦੇਸੀ ਕਟਾ ਪਿਸਤੌਲ ਇੱਕ ਮੈਗਜ਼ੀਨ ਤੇ ਔਰ ਜਿੰਦਾ ਜਿਹੜਾ ਰਾਵਾਂ ਦੇ ਇੱਕ ਬਰਾਮਦ ਕੀਤਾ ਗਿਆ ਜੀ ਦੇ ਤਹਿਤ ਉਹਨਾਂ ਦੇ ਖਿਲਾਫ 147 ਨੰਬਰ ਮਕਦਮਾ ਜਿਹੜਾ 25 54 ਨਾਲ ਅਟੈਕਟ ਆਰਮ ਜੈਕਟ ਦੇ ਤਹਿਤ ਦਰਜ ਕੀਤਾ ਜਿਨ੍ਹਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ 2 ਦਿਨ ਦਾ ਰਿਮਾਂਡ ਲਿਆ ਜਿਦੇ ਵਿੱਚ ਸਾਨੂੰ ਹੋਰ ਵੀ ਕੋਈ ਕੋਈ ਐਮਸਰਾ ਕੋਈ ਮਿਲ ਸਕਦਾ ਜਾਂ ਹੋਰ ਵੀ ਕੋਈ ਸਾਨੂੰ ਬਰਾਮਦ ਦੀ ਹੋਣ ਦੀ ਸੰਭਾਵਨਾ ਹੈ ਅਸਲੇ ਚ ਸ਼ਾਮਲ ਕੀਤੇ ਗਏ ਆ ਉਹਨਾਂ ਦੇ ਕੋਈ ਫਾਰਵਰਡ ਬੈਕਵਰਡ ਕੋਈ ਲਿੰਕਰ ਪਤਾ ਲੱਗਾ ਆ ਉਹਨਾਂ ਦਾ ਅਸੀਂ ਰਿਮਾਂਡ ਹਾਸਲ ਕੀਤਾ ਜੀ 2 ਦਿਨ ਦਾ ਤੇ ਹੁਣ ਉਹਨਾਂ ਦੀ ਪੁਸ਼ਕਿਸ਼ ਜਾਰੀ ਹੈ ਸੱਚੇ ਸਾਹਿਬ ਪੁਸ਼ਕਿਸ਼ ਕਰ ਰਹੇ ਨੇ ਉਸ ਤੋਂ ਇਲਾਵਾ ਮੈਂ ਵੀ ਕਰਾਂਗਾ ਔਰ ਸੀਆਈਏ ਦੇ ਵਿੱਚ ਵੀ ਜਾ ਕੇ ਅਸੀਂ ਥੋੜਾ ਬਤ ਉਹਨਾਂ ਨੂੰ ਪੁਸ਼ਕਿਸ਼ ਕਰਾਂਗੇ ਔਰ ਜੇਕਰ ਅੱਗੇ ਸਾਨੂੰ ਉਮੀਦ ਆ ਪੀ ਇਹਨਾਂ ਤੋਂ ਕੋਈ ਜਿਹੜੇ ਕੋਈ ਅਗਲੇ ਜਿੱਥੇ ਇਹਨਾਂ ਨੇ ਕੋਈ ਜਨਤਾ ਕੋਈ ਵਾਰਦਾਤ ਕਰਨੀ ਸੀ ਜਾਂ ਕੋਈ ਜੋ ਵੀ ਆ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਇੱਕ ਸਰ ਜਿਹੜਾ ਵਾਰਦਾਤ ਜੇ ਮੋਟਰਸਾਈਕਲ ਵਰਤਿਆ ਗਿਆ ਜੀ ਮੋਟਰਸਾਈਕਲ ਦਾ ਲੱਗੇ ਜੀ ਉਹ ਫਕੀਰ ਜੀ ਅ ਮੋਟਰਸਾਈਕਲ ਹਾਲ ਦੀ ਘੜੀ ਜਿਹੜਾ ਉਹ ਰਜਿਸਟਰਡ ਆ ਉਹ ਪਤਾ ਕੀਤਾ ਜਿਹੜਾ ਅਬੋਰ ਤੋਂ ਆ ਉਹਦੇ ਵਿੱਚ ਅਸੀਂ ਇਹਨਾਂ ਤੋਂ ਇਹਨਾਂ ਦੀ ਰਜਿਸਟ੍ਰੇਸ਼ਨ ਜੋ ਆਰਸੀ ਹੈ ਉਹ ਮੰਗਵਾ ਕੇ ਚੈੱਕ ਕਰਵਾਵਾਂਗੇ ਮੇਬੀ ਉਹ ਚੋਰੀ ਦਾ ਹੋ ਸਕਦਾ ਜਾਂ ਕਿਤੇ ਖੋਇਆ ਹੋ ਸਕਦਾ ਉਹਦੀ ਸੰਭਾਵਨਾ ਹੈ ਇਹਨਾਂ ਦਾ ਸਰ ਕੋਈ ਇਸਲਾ ਕ੍ਰਿਮੀਨਲ ਰਿਕਾਰਡ ਹੈ ਨਹੀਂ ਹਾਲ ਦੀ ਘੜੀ ਅਸੀਂ ਪਤਾ ਕਰ ਰਹੇ ਹਾਂ ਜੇ ਕੋਈ ਸਾਹਮਣੇ ਆਇਆ ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ